ਨੀ ਮਿੰਦੋ, ਸੋਚ ਨੀ ਕੁਛ ਅੜੀਏ, ਸੋਚ ਕੁਛ। ਹੁਣ ਕੋਈ ਇਹੋ ਜਿਹਾ ਪੈਂਤੜਾ ਖੇਡੀ ਜਿਹੜਾ ਜਮਾ ਟਿਕਾਣੇ ਤੇ ਲੱਗੇ ਤੇ ਤੇਰਾ ਕੰਮ ਬਣ ਜਾਵੇ। ਹੁਣ ਤਾਂ ਤੈਨੂੰ ਕੱਲੀ ਨੂੰ ਇਹ ਕੰਮ ਸਿਰੇ ਚਾੜਨਾ ਪੈਣਾ। ਛੱਡ ਦੇ ਕਿਸੇ ਤੇ ਝੂਠੇ ਮੂਠੇ ਯਕੀਨ ਕਰਨੇ। ਹੈ ਨੀ ਮਿੰਦੋ, ਤੂੰ ਇਹੋ ਜਿਹਾ ਕਿਹੜਾ ਪੈਂਤੜਾ ਖੇਡੇਂਗੀ? ਪੈਸੇ ਵਾਲਾ ਪੈਂਤੜਾ ਤਾਂ ਤੇਰਾ ਫੇਲ ਹੋ ਗਿਆ, ਪਰ ਇਸ ਵਾਰ ਜਿਹੜਾ ਵੀ ਪੈਂਤੜਾ ਖੇਡਣਾ ਚੰਗੀ ਤਰ੍ਹਾਂ ਸੋਚ ਵਿਚਾਰ ਕੇ ਖੇਡੀ, ਫੇਰ ਦੇਖੀ ਤੇਰਾ ਕੰਮ ਕਿਵੇਂ ਮਿੰਟਾਂ ਸਕਿੰਟਾਂ 'ਚ ਸਿਰੇ ਚੜ੍ਹਦਾ। ਬਸ ਇੱਕ ਵਾਰ ਦਿਮਾਗ 'ਚ ਆ ਜੇ, ਫਿਰ ਮਿੰਦੋ ਜਾਣੇ ਮਿੰਦੋ ਦਾ ਕੰਮ ਜਾਣੇ। ਲੈ ਪਾਲੀ ਸਿੰਘ ਵੀ ਆ ਗਏ। ਲੈ ਮਿੰਦੋ, ਹੁਣ ਝੂਠੀ ਮੁੱਠੀ ਨਾਰਾਜ਼ ਹੀ ਰਹਿ, ਦੇਖ ਸਹੀ ਕਿਵੇਂ ਤੇਰੀਆਂ ਮਿੰਨਤਾਂ ਕਰਨਗੇ।
ਉਹ ਮਿੰਦੋ, ਜਵਾਕ ਕਿੱਧਰ ਗਏ ਆ? ਉਹ ਮਿੰਦੋ, ਉਹ ਮੈਂ ਤੇਰੇ ਨਾਲ ਗੱਲ ਕਰ ਰਿਹਾ, ਉਹ ਜਵਾਕ ਕਿੱਥੇ ਗਏ ਆ?
ਮੈਨੂੰ ਨਹੀਂ ਪਤਾ, ਗਏ ਹੋਣਗੇ ਖੇਡਣ ਆਪਣੇ ਦੋਸਤਾਂ ਨਾਲ।
ਅੱਛਾ ਅੱਛਾ, ਸੱਚ ਤੂੰ ਤਾਂ ਮੇਰੇ ਨਾਲ ਗੁੱਸੇ ਸੀ। ਮੈਂ ਵੀ ਆਖਿਆ ਮਿੰਦੋ ਮੇਰੇ ਨਾਲ ਕਾਹਤੋਂ ਨਹੀਂ ਬੋਲਦੀ। ਮੈਂ ਹੁਣ ਸਮਝਿਆ, ਮਿੰਦੋ ਦਾ ਗੁੱਸਾ ਅਜੇ ਠੰਡਾ ਨਹੀਂ ਹੋਇਆ।
ਇਹ ਗੁੱਸਾ ਠੰਡਾ ਹੋਣਾ ਵੀ ਨਹੀਂ।
ਉਹ ਤੇਰੀ, ਅੱਜ ਤਾਂ ਮਗਰ ਪੈਂਦੀ ਆ।
ਕਿਉਂ ਮਗਰ ਪੈਣ ਨੂੰ ਮੈਂ ਕਿਤੇ ਕੁੱਤੀ ਆ ਜਿਹੜਾ ਤੁਹਾਡੇ ਮਗਰ ਪੈਣੀ ਆ?
ਉਹ ਨਹੀਂ ਨਹੀਂ, ਕੱਲੀਆਂ ਕੁੱਤੀਆਂ ਜਾਂ ਕੁੱਤੇ ਹੀ ਮਗਰ ਨਹੀਂ ਪੈਂਦੇ, ਕਈ ਵਾਰ ਕਮਲੇ ਜਾਂ ਕਮਲੀਆਂ ਵੀ ਮਗਰ ਪੈ ਜਾਂਦੀਆਂ।
ਅੱਛਾ, ਮੈਂ ਕਮਲੀ ਆ? ਤੈਨੂੰ ਲੱਗਦੀ ਹੂੰ ਮੈਂ ਕਮਲੀ? ਹੋ ਸਕਦਾ ਤੂੰ ਕਮਲਾ ਹੋਵੇਂ, ਹੋ ਸਕਦਾ ਕਿ ਤੂੰ ਤਾਂ ਹੈ ਹੀ ਕਮਲਾ। ਜੇ ਸਿਆਣਾ ਹੁੰਦਾ ਅੱਜ ਨੂੰ ਮੇਰੀ ਗੱਲ ਮੰਨ ਲੈਂਦਾ।
ਉਹ ਮੈਂ ਤੇਰੀ ਸਾਰੀ ਗੱਲ ਸਮਝਦਾ।
ਕਾਹਨੂੰ ਸਮਝਦਾ? ਜੇ ਸਮਝਦਾ ਹੁੰਦਾ ਮੈਂ ਆਪ ਹੀ ਕਹਿ ਦਿੰਦੀ ਵੀ ਹਾਂ ਸਮਝਦਾ, ਪਰ ਮੈਂ ਕਿਉਂ ਕਹਾਂ ਜਦੋਂ ਸਮਝਦਾ ਹੀ ਨਹੀਂ।
ਉਹ ਮਿੰਦੋ, ਤੂੰ ਬਾਹਲੀ ਗਰਮ ਨਾ ਹੋ, ਜਰਾ ਠੰਡੇ ਦਿਮਾਗ ਨਾਲ ਸੋਚ। ਹੋ ਸਕਦਾ ਹੈ ਤੂੰ ਮੇਰੀ ਗੱਲ ਨਾ ਸਮਝਦੀ ਹੋਵੇਂ ਤੇ ਕਹੀ ਤੂੰ ਮੈਨੂੰ ਜਾਨੀ ਆ ਕਿ ਮੈਂ ਤੇਰੀ ਗੱਲ ਨਹੀਂ ਸਮਝਦਾ।
ਮੈਂ ਤਾਂ ਸਾਰੀ ਗੱਲ ਸਮਝਦੀ ਆ, ਇੱਕ ਤੂੰ ਹੀ ਆ ਜਿਹੜਾ ਉਹਦੇ ਫਾਇਦੇ ਦੀ ਗੱਲ ਵੀ ਨਹੀਂ ਸਮਝਦਾ। 21ਵੀਂ ਸਦੀ ਦੇ ਵਿੱਚ ਵੀ ਪਤਾ ਨਹੀਂ ਕਿਹੜੀ ਸਦੀ 'ਚ ਫਿਰਦਾ ਇਹ।
ਦੇਖ ਮਿੰਦੋ, ਜੇ ਮੈਂ ਗਲਤ ਹੋਵਾਂ ਤਾਂ ਤੇਰਾ ਫਰਜ਼ ਬਣਦਾ ਹੈ ਕਿ ਤੂੰ ਮੈਨੂੰ ਸਮਝਾਵੇਂ। ਜੇ ਤੂੰ ਗਲਤ ਹੋਵੇਂ ਤਾਂ ਮੇਰਾ ਫਰਜ਼ ਬਣਦਾ ਹੈ ਕਿ ਮੈਂ ਤੈਨੂੰ ਸਮਝਾਵਾਂ, ਨਾ ਕਿ ਤੇਰਾ ਸਾਥ ਦੇਵਾਂ।
ਤੂੰ ਮੇਰਾ ਸਾਥ ਦੇ ਵੀ ਨਹੀਂ ਸਕਦਾ। ਮੇਰੇ ਤਾਂ ਕਰਮ ਹੀ ਮਾੜੇ ਆ, ਮੇਰੇ ਤਾਂ ਕਰਮਾਂ 'ਚ ਲਿਖਿਆ ਹੀ ਨਹੀਂ ਵੀ ਤੂੰ ਕਦੇ ਮੇਰਾ ਸਾਥ ਦੇਵੇਂਗਾ। ਵੇ ਤੇਰਾ ਤਾਂ ਰੱਬ ਹੀ ਰਾਖਾ। ਮਿੰਦੋ ਵਿਚਾਰੀ ਸਹੀ ਆ, ਉਹਨੂੰ ਤੂੰ ਗਲਤ ਕਹੀ ਜਾਂਦਾ। ਆਪ 100 ਦਾ 100% ਗਲਤ ਆ, ਆਪਦੇ ਆਪ ਨੂੰ ਸਹੀ ਕਹੀ ਜਾਂਦਾ। ਵੇ ਤੇਰਾ ਨਹੀਂ ਕੁਝ ਬਣ ਸਕਦਾ, ਨਾ ਕੁਝ ਬਣੇ, ਨਾ ਤੂੰ ਜਵਾਕਾਂ ਦਾ ਬਣਨ ਦੇਵੇਂ। ਪਰ ਇੱਕ ਗੱਲ ਯਾਦ ਰੱਖੀ, ਤੇਰੇ ਸਾਥ ਤੋਂ ਬਿਨਾਂ ਵੀ ਮਿੰਦੋ ਆਪਦੇ ਮਿਸ਼ਨ 'ਚ ਕਾਮਯਾਬ ਹੋ ਕੇ ਦਿਖਾਊ। ਸਮਝ ਗਏ ਪਾਲੀ ਸਿਆਂ?
ਓਏ ਸਮਝ ਗਿਆ ਮਾਲਕੋ, ਸਮਝ ਗਿਆ, ਮੈਂ ਚੰਗੀ ਤਰ੍ਹਾਂ ਸਮਝ ਗਿਆ। ਅੱਗੇ ਤਾਂ ਮੈਨੂੰ ਲੱਗਦਾ ਸੀ ਕਿ ਤੂੰ ਸਮਝ ਜਾਵੇਂਗੀ, ਪਰ ਹੁਣ ਮੈਨੂੰ ਪੂਰਾ ਯਕੀਨ ਹੋ ਗਿਆ ਕਿ ਤੂੰ ਕਦੀ ਵੀ ਨਹੀਂ ਸਮਝਣਾ। ਓਏ ਤੈਨੂੰ ਸਮਝਾਉਣ ਦਾ ਰਿਸਕ ਤਾਂ ਰੱਬ ਨੇ ਵੀ ਨਹੀਂ ਲੈਣਾ। ਚੱਲ ਚੰਗਾ, ਮੈਂ ਮਾੜਾ ਜਿਹਾ ਨਾ ਪਿੰਡ 'ਚ ਕਿਸੇ ਕੋਲੇ ਜਾ ਆਵਾਂ, ਆਹ ਫਾਈਲਾਂ ਸੰਭਾਲ ਕੇ ਅਲਮਾਰੀ 'ਚ ਰੱਖ ਦੀਂ।
ਆਹੋ, ਲੋਕਾਂ ਦੇ ਕੰਮ ਕਰੀ ਜਾਓ, ਜਿਹੜਾ ਕੰਮ ਕਰਨ ਵਾਲਾ ਉਹ ਤਾਂ ਕਰਨਾ ਨਹੀਂ ਹੈਗਾ।
ਉਹ ਹੁਣ ਮੈਂ ਜਾਵਾਂ ਹਜੂਰ, ਜੇ ਤੁਹਾਡੀ ਆਗਿਆ ਹੋਵੇ ਤਾਂ। ਓ ਸ਼ੁਕਰੀਆ ਹਜੂਰ, ਸ਼ੁਕਰੀਆ।
ਚੱਲ ਨੀ ਮਿੰਦੋ, ਲਾ ਆਪਦਾ ਦਿਮਾਗ, ਸੋਚ ਕੋਈ ਸਕੀਮ।
ਹੇ ਵਾਹਿਗੁਰੂ ਅਕਾਲ ਪੁਰਖ ਸੱਚੇ ਪਾਤਸ਼ਾਹ, ਜਿਹੜੇ ਕੰਮ ਅਸੀਂ ਅੱਜ ਚੱਲੇ ਆ ਉਹ ਕੰਮ ਸਿਰੇ ਚਾੜ੍ਹ ਦੇਣਾ, ਕਿਸੇ ਵੀ ਪ੍ਰਕਾਰ ਦੀ ਕੋਈ ਦਿੱਕਤ ਨਾ ਆਉਣ ਦੇਈ। ਕਰਿਓ ਕਿਰਪਾ ਵਾਹਿਗੁਰੂ ਜੀ, ਕਰਿਓ ਕਿਰਪਾ।
ਉਹ ਸਰਬਜੀਤ ਆ ਜਾ ਹੁਣ, ਟਾਈਮ ਹੀ ਬੜਾ ਲਾਤਾ।
ਆਈ ਜੀ ਆਈ। ਹੇ ਵਾਹਿਗੁਰੂ ਜੀ, ਹੁਣ ਤਾਂ ਸਾਡੀਆਂ ਡੋਰਾਂ ਤੁਹਾਡੇ ਹੱਥ 'ਚ ਨੇ। ਬਸ ਜਿਹੜੇ ਕੰਮ ਅਸੀਂ ਚੱਲੇ ਆ ਉਸ ਕੰਮ ਨੂੰ ਸਹੀ ਸਲਾਮਤ ਸਿਰੇ ਚਾੜ੍ਹ ਦੇਣਾ। ਕਰਿਓ ਕਿਰਪਾ।
ਉਹ ਸਰਬਜੀਤ ਆ ਜਾ ਹੁਣ, ਤਿਆਰ ਹੋਣ ਤੇ ਟਾਈਮ ਹੀ ਬੜਾ ਲਾਤਾ।
ਆ ਗਈ ਜੀ, ਆ ਗਈ।
ਉਹ ਸਰਬਜੀਤ, ਤੂੰ ਤਾਂ ਟਾਈਮ ਹੀ ਬਾਹਲਾ ਲਾਤਾ। ਉਹ ਮਸਾਂ ਮਸਾਂ ਤਾਂ ਮੈਂ ਹਿੰਮਤ ਇਕੱਠੀ ਕਰਕੇ ਮਿੰਦੋ ਭੈਣ ਕੋਲੇ ਜਾਣ ਲਈ ਰਾਜੀ ਹੋਇਆ।
ਉਹ ਮੈਂ ਕਿਹੜਾ ਤਿਆਰ ਹੋ ਰਹੀ ਸੀ ਜੀ, ਸਗੋਂ ਮੈਂ ਤਾਂ ਉਸ ਵਾਹਿਗੁਰੂ ਅਕਾਲ ਪੁਰਖ ਅੱਗੇ ਅਰਦਾਸ ਤੇ ਬੇਨਤੀ ਕੀਤੀ ਹੈ ਕਿ ਵਾਹਿਗੁਰੂ ਜੀ, ਜਿਹੜੇ ਕੰਮ ਅਸੀਂ ਚੱਲੇ ਆ ਉਸ ਕੰਮ ਨੂੰ ਚੰਗੀ ਤਰ੍ਹਾਂ ਸਿਰੇ ਚਾੜ ਦੇਣਾ।
ਸਰਬਜੀਤ, ਮੇਰਾ ਮਨ ਤਾਂ ਹਜੇ ਵੀ ਡਰਦਾ ਹੈ, ਕਿਤੇ ਆਪਾਂ ਕੋਈ ਗਲਤੀ ਤਾਂ ਨਹੀਂ ਕਰ ਰਹੇ। ਮੇਰਾ ਮਤਲਬ ਆਪਾਂ ਆਪਣੇ ਪੈਰ ਆਪ ਹੀ ਨਾ ਕੁਹਾੜੀ ਮਾਰ ਲਈਏ।
ਉਹ ਇਹੋ ਜਿਹਾ ਕੁਛ ਨਹੀਂ ਹੋਣ ਵਾਲਾ ਜੀ, ਤੁਸੀਂ ਨਾ ਬਿਨਾਂ ਗੱਲੋਂ ਐਵੇਂ ਡਰਨਾ ਛੱਡ ਦਿਓ। ਮੈਨੂੰ ਮੇਰੇ ਵਾਹਿਗੁਰੂ ਤੇ ਪੂਰਾ ਭਰੋਸਾ ਹੈ, ਉਹਨੇ ਇਹੋ ਜਿਹਾ ਕੁਛ ਨਹੀਂ ਹੋਣ ਦੇਣਾ, ਸਭ ਕੁਝ ਠੀਕ ਹੋ ਜਾਊਗਾ।
ਉਹ ਵਾਹਿਗੁਰੂ ਤੇ ਤਾਂ ਮੈਨੂੰ ਵੀ ਪੂਰਾ ਭਰੋਸਾ ਹੈ।
ਬਸ ਫਿਰ ਕਾਹਦੇ ਲਈ ਡਰਨਾ? ਜਿਹਦਾ ਭਰੋਸਾ ਹੀ ਵਾਹਿਗੁਰੂ ਤੇ ਹੈ, ਉਹਨੂੰ ਡਰ ਕਿਹੜੀ ਗੱਲ ਦਾ? ਤੁਸੀਂ ਬੇਫਿਕਰ ਹੋ ਕੇ ਮੇਰੇ ਨਾਲ ਚੱਲੋ, ਵਾਹਿਗੁਰੂ ਜੀ ਆਪਣੇ ਅੰਗ ਸੰਗ ਹੀ ਰਹਿਣਗੇ। ਨਾਲੇ ਆਪਾਂ ਕਿਹੜਾ ਕੁਝ ਗਲਤ ਕਰਨ ਚੱਲੇ ਆ?
ਉਹ ਤਾਂ ਹੈ ਸਰਬਜੀਤ, ਪਰ ਮੈਂ ਸੋਚਦਾ ਸੀ ਕਿ ਮਿੰਦੋ ਭੈਣ ਨਾਲ ਗੱਲ ਕਿਵੇਂ ਕਰਾਂਗੇ।
ਤੁਸੀਂ ਘਬਰਾਓ ਨਾ ਜੀ, ਸਿਰਫ ਤੋਂ ਸਿਰਫ ਉਸ ਅਕਾਲ ਪੁਰਖ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦਾ ਓਟ ਆਸਰਾ ਲਓ ਤੇ ਮੇਰੇ ਨਾਲ ਚੱਲੋ।
ਹੇ ਵਾਹਿਗੁਰੂ, ਆਪਦੇ ਹਿੰਮਤ ਨੂੰ ਇੰਨੀ ਕੁ ਹਿੰਮਤ ਬਖਸ਼ੀ ਕਿ ਮੈਂ ਆਪਣੀ ਮਿੰਦੋ ਭੈਣ ਨਾਲ ਜ਼ਮੀਨ ਸੰਬੰਧੀ ਗੱਲ ਕਰ ਸਕਾਂ। ਚੱਲ ਸਰਬਜੀਤ, ਚੱਲੀਏ।
ਚਲੋ ਜੀ, ਬੋਲੋ ਵਾਹਿਗੁਰੂ ਤੇ ਕਰੋ ਮੋਟਰਸਾਈਕਲ ਸਟਾਰਟ। ਚਲੋ ਤੁਸੀਂ, ਮੈਂ ਗੇਟ ਚਲਾ ਦਿੰਦੀ ਹਾਂ। ਚਲੋ ਜੀ, ਟਾਈਮ ਨਾਲ ਜਾ ਕੇ ਟਾਈਮ ਨਾਲ ਮੁੜਨਾ ਵੀ ਹੈ। ਇੰਦਰਜੀਤ ਦਾ ਵੀ ਟਾਈਮ ਹੋ ਜਾਊਗਾ ਉਦੋਂ ਤੱਕ। ਲੈ ਪਾ ਲਓ ਚਾਬੀ ਜੇਬ 'ਚ।
ਲੌਕ ਚੰਗੀ ਤਰ੍ਹਾਂ ਚੈੱਕ ਕਰ ਲਿਆ ਸੀ?
ਹਾਂ ਹਾਂ, ਚੰਗੀ ਤਰ੍ਹਾਂ ਲਾਤਾ ਸੀ। ਐਂ ਕਰਿਓ ਮਾੜਾ ਜਿਹਾ ਬਾਜ਼ਾਰ 'ਚ ਰੋਕ ਲਿਓ, ਆਪਾਂ ਫਰੂਟ ਲੈ ਜਾਂਗੇ ਕੋਈ ਨਾ ਕੋਈ ਭੈਣ ਵਾਸਤੇ।
ਅੱਜ ਨਾ ਸਵੇਰ ਦਾ ਮੱਥਾ ਜਿਹਾ ਠਣਕੀ ਜਾਂਦਾ, ਮੈਨੂੰ ਲੱਗਦਾ ਅੱਜ ਜ਼ਰੂਰ ਕੁਛ ਨਾ ਕੁਛ ਹੋਣ ਵਾਲਾ। ਦੇਖ ਲਈ ਮਿੰਦੋ, ਅੱਜ ਕੁਛ ਇਹੋ ਜਿਹਾ ਵਾਪਰਨ ਵਾਲਾ ਜਿਹੜਾ ਤੇਰੇ ਫਾਇਦੇ ਦਾ ਹੋਊਗਾ। ਹੋ ਸਕਦਾ ਕੁਛ ਇਹੋ ਜਿਹਾ ਹੋ ਜਾਵੇ ਜਿਹੜਾ ਮਿੰਦੋ ਦਾ ਕੰਮ ਮਿੰਟਾਂ ਸਕਿੰਟਾਂ 'ਚ ਬਣ ਜੇ। ਹੁਣ ਨੂੰ ਅੜੀਏ ਕੀ ਨਹੀਂ ਹੋ ਸਕਦਾ, ਸਭ ਕੁਝ ਹੋ ਸਕਦਾ।
ਸੱਚੀ ਮਿੰਦੋ, ਕੀ ਤੇਰੇ ਹਿੱਸੇ ਦੀ ਜ਼ਮੀਨ ਵੀ ਤੇਰੇ ਨਾਲ ਹੋ ਸਕਦੀ ਆ? ਹਾਂ ਹਾਂ, ਹੋ ਸਕਦੀ ਆ, ਕਿਉਂ ਨਹੀਂ ਹੋ ਸਕਦੀ? ਹੋਣ ਨੂੰ ਕੀ ਨਹੀਂ ਹੋ ਸਕਦਾ, ਸਭ ਕੁਝ ਹੋ ਸਕਦਾ। ਪਰਮਾਤਮਾ ਨੇ ਚਾਹਿਆ ਤਾਂ ਇਹ ਵੀ ਹੋ ਸਕਦਾ। ਕੀ ਮਿੰਦੋ, ਬਿਨਾਂ ਕੋਸ਼ਿਸ਼ ਕੀਤਿਆਂ ਜਾਂ ਬਿਨਾਂ ਤੇਰੇ ਭਰਾ ਤੋਂ ਟੁੱਟਿਆਂ ਵੀ ਤੇਰੇ ਨਾਲ ਜ਼ਮੀਨ ਹੋ ਸਕਦੀ ਆ? ਹੋਰ ਤੈਨੂੰ ਕਿਹਾ ਤਾਂ ਹੈ, ਹੋਣ ਨੂੰ ਕੀ ਨਹੀਂ ਹੋ ਸਕਦਾ, ਸਭ ਕੁਝ ਹੋ ਸਕਦਾ। ਕਹਿੰਦੇ ਹੁੰਦੇ ਨੇ, ਤੈਂ ਸੁਣਿਆ ਨਹੀਂ, ਜਦੋਂ ਰੱਬ ਦਿੰਦਾ ਤਾਂ ਛੱਪਰ ਫਾੜ ਕੇ ਦਿੰਦਾ ਹੈ। ਮਿੰਦੋ, ਤੈਨੂੰ ਇੱਕ ਗੱਲ ਹੋਰ ਪੁੱਛਣੀ ਸੀ, ਪੁੱਛਾਂ? ਨਹੀਂ ਪੁੱਛ, ਤੂੰ ਇੱਕ ਛੱਡ ਦੋ ਪੁੱਛ। ਜੇ ਮਿੰਦੋ ਤੇਰੀ ਗੱਲ ਦਾ ਜਵਾਬ ਨਹੀਂ ਦਊਗੀ, ਭਲਾ ਹੋਰ ਕਿਹਦੀ ਗੱਲ ਦਾ ਜਵਾਬ ਦਊਗੀ? ਤੂੰ ਬੇਫਿਕਰ ਹੋ ਕੇ ਪੁੱਛ। ਕਿਤੇ ਮਿੰਦੋ ਇਹ ਵੀ ਹੋ ਸਕਦਾ ਤੇਰਾ ਹਿੰਮਤ ਵੀਰਾ ਤੇ ਤੇਰੀ ਸਰਬਜੀਤ ਭਰਜਾਈ ਆਪਦੀ ਖੁਸ਼ੀ ਨਾਲ ਤੇਰੇ ਹਿੱਸੇ ਦੇ 2 ਕਿੱਲੇ ਜ਼ਮੀਨ ਤੇਰੇ ਨਾਂ ਕਰਾ ਦੇਣ? ਸਹੁੰ ਖਾ ਕੇ ਦੱਸੀ, ਕਦੇ ਇਸ ਤਰ੍ਹਾਂ ਵੀ ਹੋ ਸਕਦਾ? ਪਰ ਮੈਨੂੰ ਤਾਂ ਨਹੀਂ ਲੱਗਦਾ ਵੀ ਇਸ ਤਰ੍ਹਾਂ ਵੀ ਕਦੇ ਹੋ ਸਕਦਾ। ਨਹੀਂ ਹੁਣ ਆਪ ਹੀ ਬੋਲੀ ਜਾਏਂਗੀ ਕਿ ਮੇਰੀ ਵੀ ਸੁਣੇਗੀ? ਸੁਣੂਗੀ ਮਿੰਦੋ, ਮੈਂ ਤੇਰੀ ਵੀ ਸੁਣੂਗੀ। ਜੇ ਮੈਂ ਨਾ ਤੇਰੀ ਸੁਣੂਗੀ, ਭਲਾ ਹੋਰ ਕੌਣ ਸੁਣੂਗਾ? ਭਲਾ ਦੱਸ, ਇਸ ਤਰ੍ਹਾਂ ਵੀ ਕਦੇ ਹੋ ਸਕਦਾ? ਹਾਂ ਹਾਂ, ਬਿਲਕੁਲ ਹੋ ਸਕਦਾ। ਜਦੋਂ ਹੋਇਆ ਇਸੇ ਤਰ੍ਹਾਂ ਹੋ। ਇੱਕ ਵਾਰ ਤੈਨੂੰ ਯਾਦ ਆ ਮਿੰਦੋ, ਤੈਨੂੰ ਸੁਪਨਾ ਆਇਆ ਸੀ, ਤੇਰਾ ਹਿੰਮਤ ਵੀਰ ਤੇ ਤੇਰੀ ਸਰਬਜੀਤ ਭਰਜਾਈ ਤੇਰੇ ਲਈ ਕਾਗਜ਼ ਲੈ ਕੇ ਆਏ ਸੀ ਤੇ ਕਹਿੰਦੇ ਸੀ, ਆਹ ਭੈਣ ਤੇਰੇ ਹਿੱਸੇ ਦੇ 2 ਕਿੱਲੇ ਅਸੀਂ ਤੇਰੇ ਨਾਂ ਲਵਾਤੇ ਤੇ ਇਹਨਾਂ ਕਾਗਜ਼ਾਂ ਨੂੰ ਸਾਂਭ ਕੇ ਚੰਗੀ ਤਰ੍ਹਾਂ ਪੇਟੀ 'ਚ ਰੱਖੀ। ਮੈਨੂੰ ਲੱਗਦਾ ਜਿੱਦਣ ਹੋਇਆ ਇਸੇ ਤਰ੍ਹਾਂ ਹੋਊ। ਦੇਖ ਲਈ ਮਿੰਦੋ, ਉਹ ਸੁਪਨੇ ਵਾਂਗ ਨਾ ਕਦੇ ਹਕੀਕਤ ਵਿੱਚ ਤੇਰੇ ਹਿੰਮਤ ਭਰਾ ਤੇ ਤੇਰੀ ਸਰਬਜੀਤ ਭਰਜਾਈ ਨੇ ਤੇਰੇ ਹਿੱਸੇ ਦੇ 2 ਕਿੱਲੇ ਤੇਰੇ ਨਾਂ ਕਰਵਾ ਕੇ ਪੇਪਰ ਤੈਨੂੰ ਫੜਾ ਦੇਣੇ ਆ। ਸੱਚੀ ਮਿੰਦੋ, ਤੇਰੇ ਮੂੰਹ 'ਚ ਘੀ ਸ਼ੱਕਰ ਆ। ਹੁਣ ਮੈਨੂੰ ਕੰਮ ਕਰ ਲੈਣ ਦੇ। ਚੰਗਾ ਕਰ ਲਾ ਕੰਮ, ਪਰ ਤੇਰੀਆਂ ਗੱਲਾਂ ਤਾਂ ਨਾ ਮੈਨੂੰ ਸੱਚੀ ਬਾਹਲਾ ਸਵਾਦ ਜਿਹਾ ਦੇ ਜਾਂਦੀਆਂ ਨੇ। ਚੱਲ ਨੀ ਮਿੰਦੋ, ਤੇਰੀਆਂ ਵੀ ਨਵੇਕਲੀਆਂ ਗੱਲਾਂ, ਹੋਰ ਹੀ ਕੰਮ ਲੱਗ ਗਈ ਕਰਨ। ਮਟਰ ਵੀ ਨਹੀਂ ਕੱਢੇ, ਹੁਣ ਤਾਂ ਕੱਢ ਲੈਂਦੀ ਦੱਸ। ਨੀ ਮਿੰਦੋ, ਮੈਨੂੰ ਲੱਗਦਾ ਰੱਬ ਤਾਂ ਤੇਰੇ ਨੇੜੇ ਤੇੜੇ ਹੀ ਬੈਠਾ ਸੀ, ਤੂੰ ਤਾਂ ਹਜੇ ਸਕੀਮਾਂ ਹੀ ਲਾਈ ਜਾਂਦੀ ਸੀ। ਮੈਨੂੰ ਲੱਗਦਾ ਰੱਬ ਨੇ ਤਾਂ ਤੇਰਾ ਕੰਮ ਛੇਤੀ ਬਣਾਤਾ। ਨਹੀਂ ਦੇਖੀ ਕਿਤੇ ਮਿੰਦੋ, ਉਦਣ ਵਾਂਗੂ ਕਿਤੇ ਸੁਪਨਾ ਹੀ ਤਾਂ ਨਹੀਂ ਦੇਖੀ ਜਾਂਦੀ। ਆਏ ਨਹੀਂ ਨਹੀਂ, ਸੁਪਨਾ ਨਹੀਂ, ਇਹ ਤਾਂ ਹਕੀਕਤ ਆ। ਹਾਏ ਮੈਂ ਮਰ ਜਾ, ਮੇਰਾ ਵੀਰ ਤੇ ਮੇਰੀ ਭਰਜਾਈ ਆਏ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਭਾਬੀ, ਕਿਵੇਂ ਹੋ?
ਬਸ ਠੀਕ ਠਾਕ, ਤੁਸੀਂ ਦੱਸੋ ਠੀਕ ਰਹਿੰਦੇ ਹੋ?
ਹਾਂ ਹਾਂ ਵਧੀਆ। ਆਜੋ ਵੀਰੇ, ਆਜੋ ਆਜੋ ਵੀਰੇ, ਮੈਂ ਕੁਰਸੀਆਂ ਲੈ ਕੇ ਆਉਣੀ ਆ, ਬੈਠ ਜਾਓ।
ਕੁਰਸੀ ਲੈ ਲਓ ਭਾਬੀ।
ਉਹ ਕੋਈ ਨਾ ਭੈਣ ਜੀ, ਬਸ ਠੀਕ ਆ, ਆ ਬਹਿ ਜਾਓ ਤੁਸੀਂ। ਲੈ ਭੈਣ ਜੀ ਮਟਰ ਕੱਢੀ ਜਾਂਦੀ ਸੀ।
ਲੈ ਹੋਰ ਭਾਬੀ, ਮੈਨੂੰ ਪਤਾ ਲੱਗ ਗਿਆ ਸੀ ਵੀ ਮੇਰੇ ਭਰਾ ਤੇ ਮੇਰੀ ਭਰਜਾਈ ਨੇ ਆਉਣਾ।
ਉਹ ਤਾਂ ਹੀ ਤਾਂ ਮਿੰਦੋ ਭੈਣ ਰੋਟੀ ਦਾ ਪ੍ਰਬੰਧ ਕਰੀ ਜਾਂਦੀ ਸੀ।
ਹੋਰ ਵੀਰੇ, ਹਰ ਵਾਰ ਕਾਹਲੀ ਕਾਹਲੀ ਚ ਮੁੜ ਜਾਂਦੇ ਹੋ। ਅੱਜ ਮੈਂ ਸੋਚਿਆ ਅੱਜ ਰੋਟੀ ਖਵਾਏ ਬਿਨਾਂ ਨਹੀਂ ਭੇਜਦੀ, ਕਿਤੇ ਅੱਜ ਨਾ ਕਹਿ ਦਿਓ ਵੀ ਅਸੀਂ ਛੇਤੀ ਜਾਣਾ, ਇੰਦਰਜੀਤ ਸਕੂਲੋਂ ਆਉਣ ਵਾਲਾ।
ਭੈਣ ਜੀ, ਗੱਲ ਤਾਂ ਤੁਹਾਡੀ ਬਿਲਕੁਲ ਸਹੀ ਹੈ, ਪਰ ਕੀ ਕਰੀਏ, ਮਜਬੂਰੀਆਂ ਹੀ ਐਸੀਆਂ ਨੇ। 4 ਵਜੇ ਦੇ ਕਰੀਬ ਕਰੀਬ ਤੇਰੇ ਭਤੀਜੇ ਇੰਦਰਜੀਤ ਨੇ ਸਕੂਲੋਂ ਆ ਜਾਣਾ, ਤੇ ਤੈਨੂੰ ਵੀ ਪਤਾ ਹੀ ਹੈ, ਇਕੱਲੇ ਕਹਿ ਰਹੇ ਅਸੀਂ ਹੈਗੇ ਆ, ਤੇ ਉਸ ਤੋਂ ਬਾਅਦ ਤਾਂ ਫਿਰ ਤੇਰੇ ਕੋਲੇ ਆਉਣ ਦਾ ਟਾਈਮ ਹੀ ਨਹੀਂ ਲੱਗਦਾ ਹੈਗਾ। ਹੁਣ ਕੀ ਕਰੀਏ, ਇੰਦਰਜੀਤ ਦੇ ਸਕੂਲੋਂ ਆਉਣ ਤੋਂ ਪਹਿਲਾਂ ਪਹਿਲਾਂ ਹਰ ਹਾਲਤ ਦੇ ਵਿੱਚ ਸਾਨੂੰ ਘਰ ਵਾਪਸ ਜਾਣਾ ਹੀ ਪੈਂਦਾ।
ਚੱਲ ਹੁਣ ਰੋਟੀ ਨਹੀਂ ਖਾਣੀ ਤਾਂ ਚਾਹ ਦੀ ਘੁੱਟ ਤਾਂ ਬਣਾ ਲਿਆਵਾਂ, ਉਹ ਵੀ ਨਹੀਂ ਪੀਣੀ?
ਉਹ ਲੈ ਭੈਣੇ, ਚਾਹ ਤਾਂ ਅਸੀਂ ਹੁਣ ਪੀ ਕੇ ਹੀ ਜਾਵਾਂਗੇ। ਉਹ ਹਰ ਵਾਰ ਦੀ ਤਰ੍ਹਾਂ ਥੋੜ੍ਹਾ ਹੈ ਵੀ ਚਾਹ ਪੀਤੇ ਤੋਂ ਬਿਨਾਂ ਹੀ ਚਲੇ ਜਾਵਾਂਗੇ। ਤੂੰ ਵਧੀਆ ਜੀ ਚਾਹ ਬਣਾ ਕੇ ਲਿਆ।
ਠੀਕ ਆ, ਤੁਸੀਂ ਬੈਠੋ, ਮੈਂ ਚਾਹ ਬਣਾ ਕੇ ਲਿਆਉਣੀ ਆ।
ਭੈਣ, ਪਾਲੀ ਬਾਈ ਨਹੀਂ ਦੀਂਦਾ ਘਰੇ, ਕੰਮ ਤੇ ਗਿਆ ਹੋਇਆ?
ਕਾਹਨੂੰ ਵੀਰੇ, ਗਏ ਤਾਂ ਕੰਮ ਤੇ ਹੀ ਸੀਗੇ, ਪਰ ਅੱਜ ਜਲਦੀ ਆ ਗਏ, ਉਹਨਾਂ ਨੂੰ ਪਿੰਡ ਦੇ ਵਿੱਚ ਕੋਈ ਕੰਮ ਸੀਗਾ। ਤੁਸੀਂ ਬੈਠੋ, ਮੈਂ 2 ਮਿੰਟ 'ਚ ਚਾਹ ਬਣਾ ਕੇ ਲਿਆਈ।
ਭੈਣ ਜੀ, ਆਹ ਲਓ ਮੇਰੇ ਭਾਣਜਿਆਂ ਦਾ ਫੇਵਰੇਟ ਪੀਜ਼ਾ ਤੇ ਆ ਨਾਲੇ ਹੋਰ ਸਮਾਨ ਵੀ ਆ, ਆਹ ਰੱਖ ਲਓ। ਤੁਸੀਂ ਭੈਣ ਜੀ ਨਾਲ ਪੱਕਾ ਗੱਲ ਕਰ ਲਿਓ ਜੀ।
ਸਰਬਜੀਤ, ਮੇਰਾ ਤਾਂ ਮਨ ਨਹੀਂ ਕਰਦਾ ਮਿੰਦੋ ਭੈਣ ਨਾਲ ਗੱਲ ਕਰਨ ਨੂੰ।
ਦੇਖੋ ਜੀ, ਆਪਦਾ ਮਨ ਕਾਰਡਾ ਕਰ ਲਓ, ਇੱਕ ਨਾ ਇੱਕ ਦਿਨ ਤਾਂ ਆਪਾਂ ਨੂੰ ਗੱਲ ਕਰਨੀ ਓ ਪੈਣੀ ਹੈ ਨਾ।
ਸਰਬਜੀਤ, ਪਤਾ ਨਹੀਂ ਕਿਉਂ ਮੇਰਾ ਮਨ ਡਰੀ ਜੇ ਜਾਂਦਾ।
ਵਾਹਿਗੁਰੂ ਜੀ ਦਾ ਨਾਮ ਲੈ ਕੇ ਅੱਜ ਗੱਲ ਕਰ ਲਓ ਜੀ, ਮਸਾਂ ਮਸਾਂ ਤਾਂ ਸਬੱਬ ਬਣਾ, ਨਿੱਤ ਨਿੱਤ ਇਹੋ ਜਿਹੇ ਮੌਕੇ ਨਹੀਂ ਮਿਲਦੇ।
ਸਰਬਜੀਤ, ਜੇ ਮੈਂ ਮਿੰਦੋ ਭੈਣ ਨਾਲ ਆ ਜ਼ਮੀਨ ਬਾਰੇ ਗੱਲ ਕਰ ਲਈ, ਕਿਤੇ ਮਿੰਦੋ ਭੈਣ ਆਪਣੇ ਨਾਲ ਨਾਰਾਜ਼ ਤਾਂ ਨਹੀਂ ਹੋ ਜੂ?